ਬਰਨਾਲਾ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਸਹਿਣਾ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਮੌਤ ਮਾਮਲੇ ਵਿੱਚ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਪਿੰਡ ਸਹਿਣਾ ਵਿੱਚ ਵੱਡੇ ਪੱਧਰ ਤੇ ਇਕੱਠ ਵੇਖਣ ਨੂੰ ਮਿਲਿਆ। ਸੁਖਵਿੰਦਰ ਸਿੰਘ ਕਲਕੱਤਾ ਦਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੰਤਿਮ ਸੰਸਕਾਰ ਮੌਕੇ ਵੱਖਰੀ ਵੱਖਰੀ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚੇ ਨੇ।
ਬਹੁਤ ਵਧੀਆ ਬਾਈ। ਬਾਈ ਸੁਖਵਿੰਦਰ ਸਿੰਘ ਕਲਕੱਤਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ ਜੋ ਇਹ ਪਿੰਡ ਦਾ ਇੱਕ ਬਹੁਤ ਵਧੀਆ ਹੀਰਾ ਸੀ ਜੋ ਸਾਡੇ ਕੋਲੋਂ ਖੁੱਸ ਗਿਆ। ਇਹਨੇ ਪਿੰਡ ਦੇ ਲਈ ਬਹੁਤ ਵੀਰੇ ਤਰੱਕੀ ਕਰੀ ਹੈ, ਬਹੁਤ ਪਿੰਡ ਦੇ ਲਈ ਇਹਨੇ ਉਪਰਾਲੇ ਕੀਤੇ ਨੇ। ਜਿਹੜਾ ਪਿੰਡ ਦੇ ਲਈ ਇਹਨੇ ਕੰਮ ਕੀਤਾ ਉਹ ਵੀਰੇ ਕਿਸੇ ਤੋਂ ਨਹੀਂ ਹੋਣਾ। ਬਹੁਤ ਸਰਪੰਚ ਵੀ ਬਣੇ ਆ, ਮੈਂਬਰ ਵੀ ਬਣੇ ਆ, ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਅਤੇ ਨਾ ਹੋਇਆ ਬਾਈ।
ਹੁਣ ਨਾ ਹੋਣੇ ਹੀ ਨਹੀਂ।
ਇਹ ਇਹ ਗੱਲ ਵਾਅਦੇ ਨਾਲ ਕਹਿ ਸਕਦੇ ਹਾਂ ਬਾਈ, ਇਹ ਸਾਡੇ ਕੋਲ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ ਮਿਲਿਆ।
ਕੋਈ ਨਹੀਂ ਬਾਈ, ਜਿਹੜਾ ਬਸ
ਲੱਗਦਾ ਵੀ ਪਿੰਡ ਜਾਣੀ ਕਿ ਕਈ ਸਾਲ ਪਿੱਛੇ ਚਲਾ ਗਿਆ ਵਿਕਾਸ।
ਪਿੱਛੇ ਬਾਹਲਾ
ਬਾਈ ਵੀਹ ਵੀਹ ਤੀਹ ਸਾਲ ਪਿੱਛੇ ਬਣ ਪਿੱਛੇ ਚਲਾ ਗਿਆ
ਸਾਰੀ ਉਮਰ ਲਈ ਪਿੱਛੇ ਜਾ ਵੜਿਆ ਬਾਈ ਯਾਰ, ਨਾ ਐਜਾ ਬੰਦਾ ਕੋਈ ਹੋਇਆ ਤੇ ਨਾ
ਬੰਦਾ ਹੀ ਨਹੀਂ ਹੈਗਾ
ਬਹੁਤ।
ਕੋਈ ਹੋਣਾ ਬਾਈ।
ਉਹ, ਕੋਈ ਬੰਦਾ ਨਹੀਂ।
ਇਹ ਪਿੰਡ ਘੱਟੋ ਘੱਟ ਵੀਹ ਪੱਚੀ ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ, ਬਾਈ ਕਲਕੱਤੇ ਵੱਲੋਂ।
ਹੀਰਾ ਬੰਦਾ ਸੀ ਬਾਈ, ਸਾਰੀ ਉਮਰ ਦਾ ਬਾਈ ਘਾਟਾ ਪੂਰਾ ਨਹੀਂ ਹੋਣਾ ਬਾਈ।
ਇਹ ਘਾਟਾ ਜਿਹੜਾ ਪੈ
ਇਹੀ ਮੁੰਡਾ ਸੀ ਵੀਰੇ ਬੋਲਣ ਵਾਲਾ,
ਹਰੇਕ ਨਾਲ ਗਰੀਬ ਗੁਰਬੇ ਨਾਲ ਤਕੜੇ ਨਾਲ ਚੱਲਦਾ ਜੀ।
ਗਿਆ,
ਹਰੇਕ ਨਾਲ ਤੁਰਦਾ ਸੀ।
ਹਰ ਇੱਕ ਦੇ ਥਾਂ ਖੜਨ ਵਾਲਾ ਬੰਦਾ ਹੀ ਬਾਈ,
ਬਸ ਬਾਈ ਪਿਸਤੌਲ ਖੋਲਿਆ ਪਤਾ ਚਾਹੀਦਾ ਪਹਿਲਾਂ ਚਾਰ ਮਹੀਨੇ ਪਿਸਤੌਲ ਖੋਲਿਆ ਤੋਂ
ਹਰ ਇੱਕ ਦੇ ਥਾਂ ਖੜਨ ਵਾਲਾ ਵੀਰ ਸੀ ਵੀਰੇ।
ਇਹਦਾ ਮਰਵਾਉਣਾ ਸੀ, ਸਰਕਾਰਾਂ ਨੇ
ਜੋ ਕੰਮ
ਵਿਚਲਾ ਕੀ ਸੀ
ਮਰਾਇਆ ਯਾਰ।
ਜੋ ਇਹ ਪੰਚਾਇਤ ਘਰ ਬਣਿਆ ਹੋਇਆ, ਇਹ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਰੋਂ ਬਾਈ ਜੋ ਬਣਿਆ, ਇਹ ਪਿੰਡ ਦੇ ਵਿੱਚ ਕਿਤੇ ਵੀ ਨੇੜੇ ਨੇੜੇ ਏਰੀਏ ਦੇ ਵਿੱਚ, ਪਿੰਡ ਦੇ ਸ਼ਹਿਰ ਦੇ ਵਿੱਚ ਕਿਤੇ
ਸਾਰੀ ਦੇਣ ਬਾਈ ਉਹਦੀ ਆ।
ਕਹੀ ਨਹੀਂ ਗਾ।
ਵੀ ਯਾਰ ਪੰਚਾਇਤ ਘਰ ਨਹੀਂ ਬਣਿਆ ਜਿਹੋ ਜਿਹਾ ਨਗਰ ਸਹਿਣੇ ਦੇ ਵਿੱਚ ਬਣ ਗਿਆ।
ਬਾਈ ਦਾ ਆਪਦਾ ਘਰ ਜਿਹੜਾ ਕੱਚਾ ਵਾ, ਰਾਹ ਵੀ ਕੱਚਾ,
ਤੁਸੀਂ ਘਰ ਦੇਖਿਆ ਬਾਈ ਦਾ ਘਰ ਵੀ ਡਿੱਗ ਪਿਆ।
ਹਾਂ ਵੀਰੇ, ਉਹਦਾ ਆਪਦਾ
ਵਿਹੜਾ ਵੀ ਕੱਚਾ।
ਆਪ ਦਾ ਕੁਝ ਬਣਾਇਆ ਹੀ ਨਹੀਂ।
ਆਪਦਾ ਘਰ ਕੱਚਾ ਪਿਆ, ਉਹਨੇ ਆਪਦਾ ਨਹੀਂ ਬਣਾਇਆ, ਆਪਦੀ ਜੇਬ ਦੇ ਵਿੱਚੋਂ ਲਾਏ ਆ ਉਹਨੇ, ਲਾਏ ਆ ਬਾਈ ਸੁਖਵਿੰਦਰ ਸਿੰਘ ਕਲਕੱਤੇ ਨੇ।
ਸਰਕਾਰ ਕੋਲ ਪੈਸੇ ਲਾਏ ਹੋਏ ਆ ਉਹਦੇ ਘਰੋਂ। ਕਿਹੜਾ ਘਰੋਂ ਲਾ ਦੂ ਪੈਸੇ ਬਾਈ ਸਰਪੰਚ?
ਕਿਸੇ ਵੀਰ ਨੇ ਆਪਦੇ ਕੋਲੋਂ ਨਹੀਂ ਕੋਈ ਲਾ ਸਕਿਆ। ਅਗਲਾ ਹਰ ਇੱਕ ਚੀਜ਼ ਪਹਿਲਾਂ ਆਪਦੀ ਬਣਾਉਂਦਾ, ਇਹ ਵੀਰ ਨੇ ਕਦੇ ਸੋਚਿਆ ਨਹੀਂ ਸੀ ਵੀ ਮੈਂ ਆਪਦਾ ਬਣਾਵਾਂ।
ਸੋਚਿਆ ਹੀ ਨਹੀਂ ਕੋਈ ਵਿਆਹ
ਬਹੁਤ ਵਧੀਆ ਬਾਈ। ਬਾਈ ਸੁਖਵਿੰਦਰ ਸਿੰਘ ਕਲਕੱਤਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ ਜੋ ਇਹ ਪਿੰਡ ਦਾ ਇੱਕ ਬਹੁਤ ਵਧੀਆ ਹੀਰਾ ਸੀ ਜੋ ਸਾਡੇ ਕੋਲੋਂ ਖੁੱਸ ਗਿਆ। ਇਹਨੇ ਪਿੰਡ ਦੇ ਲਈ ਬਹੁਤ ਵੀਰੇ ਤਰੱਕੀ ਕਰੀ ਹੈ, ਬਹੁਤ ਪਿੰਡ ਦੇ ਲਈ ਇਹਨੇ ਉਪਰਾਲੇ ਕੀਤੇ ਨੇ। ਜਿਹੜਾ ਪਿੰਡ ਦੇ ਲਈ ਇਹਨੇ ਕੰਮ ਕੀਤਾ ਉਹ ਵੀਰੇ ਕਿਸੇ ਤੋਂ ਨਹੀਂ ਹੋਣਾ। ਬਹੁਤ ਸਰਪੰਚ ਵੀ ਬਣੇ ਆ, ਮੈਂਬਰ ਵੀ ਬਣੇ ਆ, ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਅਤੇ ਨਾ ਹੋਇਆ ਬਾਈ।
ਹੁਣ ਨਾ ਹੋਣੇ ਹੀ ਨਹੀਂ।
ਇਹ ਇਹ ਗੱਲ ਵਾਅਦੇ ਨਾਲ ਕਹਿ ਸਕਦੇ ਹਾਂ ਬਾਈ, ਇਹ ਸਾਡੇ ਕੋਲ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ ਮਿਲਿਆ।
ਕੋਈ ਨਹੀਂ ਬਾਈ, ਜਿਹੜਾ ਬਸ
ਲੱਗਦਾ ਵੀ ਪਿੰਡ ਜਾਣੀ ਕਿ ਕਈ ਸਾਲ ਪਿੱਛੇ ਚਲਾ ਗਿਆ ਵਿਕਾਸ।
ਕਿਸੇ ਬਾਲਾ
ਬਈ ਵੀਹ ਵੀਹ ਤੀਹ ਸਾਲ ਪਿੱਛੇ ਬਣ ਪਿੱਛੇ ਚਲਾ ਗਿਆ।
ਸਾਰੀ ਉਮਰ ਲਈ ਪਿੱਛੇ ਜਾ ਵੜਿਆ ਬਾਈ ਯਾਰ, ਨਾ ਇਹ ਜਿਹਾ ਬੰਦਾ ਕੋਈ ਹੋਇਆ ਤੇ ਨਾ
ਬੰਦਾ ਹੀ
ਬੰਦਾ ਨਹੀਂ ਵੀਰੇ ਬਾਈ
ਕੋਈ
ਬਹੁਤ
ਨਹੀਂ ਹੈਗਾ ਉਹ,
ਹੋਣਾ ਬਾਈ।
ਇਹ ਪਿੰਡ ਘੱਟੋ
ਕੋਈ ਬੰਦਾ ਨਹੀਂ।
ਹੀਰਾ ਬੰਦਾ ਸੀ ਬਾਈ,
ਘੱਟ ਵੀਹ ਪੱਚੀ ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ, ਬਾਈ ਕਲਕੱਤੇ ਵੱਲੋਂ।
ਸਾਰੀ ਉਮਰ ਦਾ ਬਾਈ ਘਾਟਾ ਪੂਰਾ ਨਹੀਂ ਹੋਣਾ ਬਾਈ।
ਇਹ ਘਾਟਾ ਜਿਹੜਾ ਪੈ
ਇਹੀ ਮੁੰਡਾ ਸੀ ਵੀਰੇ ਬੋਲਣ ਵਾਲਾ,
ਹਰੇਕ ਨਾਲ ਗਰੀਬ ਗੁਰਬੇ ਨਾਲ ਤਕੜੇ ਨਾਲ ਚੱਲ ਬਾਈ।
ਗਿਆ,
ਹਰੇਕ ਨਾਲ ਤੁਰਦਾ ਸੀ।
ਹਰ ਇੱਕ ਦੇ ਥਾਂ ਖੜਨ ਵਾਲਾ ਬੰਦਾ ਹੀ ਬਾਈ,
ਬਸ ਬਾਈ ਪਿਸਤੌਲ ਖੋਲਿਆ ਪਤਾ ਚਾਹੀਦਾ ਬਦਲਾ ਚਾਰ ਮਹੀਨੇ ਪਿਸਤੌਲ ਖੋਲਿਆ ਤੋਂ
ਹਰ ਇੱਕ ਦੇ ਥਾਂ ਖੜਨ ਵਾਲਾ ਵੀਰ ਸੀ ਵੀਰੇ।
ਇਹਦਾ ਮਰਵਾਉਣਾ ਸੀ, ਸਰਕਾਰਾਂ ਨੇ ਮਰਾਇਆ ਯਾਰ।
ਜੋ ਕੰਮ ਜੋ ਇਹ ਪੰਚਾਇਤ ਘਰ ਬਣਿਆ ਹੋਇਆ, ਇਹ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਰੋਂ ਬਾਈ ਜੋ ਬਣਿਆ, ਇਹ ਪਿੰਡ ਦੇ ਵਿੱਚ ਕਿਤੇ ਵੀ ਨੇੜੇ ਨੇੜੇ ਏਰੀਏ ਦੇ ਵਿੱਚ, ਪਿੰਡ ਦੇ ਸ਼ਹਿਰ ਦੇ ਵਿੱਚ ਕਿਤੇ
ਸਾਰੀ ਦੇਣ ਬਾਈ ਉਹਦੀ ਆ।
ਕਹੀ ਨਹੀਂ ਗਾ।
ਵੀ ਯਾਰ ਪੰਚਾਇਤ ਘਰ ਨਹੀਂ ਬਣਿਆ ਜਿਹੋ ਜਿਹਾ ਨਗਰ ਸਹਿਣੇ ਦੇ ਵਿੱਚ ਬਣ ਗਿਆ।
ਬਾਈ ਦਾ ਆਪਦਾ ਘਰ ਜਿਹੜਾ ਕੱਚਾ ਵਾ, ਰਾਹ ਵੀ ਕੱਚਾ, ਵਿਹੜਾ
ਉਹਦੇ ਘਰ ਦੇਖਿਆ ਬਾਈ ਦਾ ਘਰ ਵੀ ਡਿੱਗ ਪਿਆ।
ਹਾਂ ਵੀਰੇ, ਉਹਦਾ
ਵੀ ਕੱਚਾ।
ਆਪ ਦਾ ਕੁਝ ਬਣਾਇਆ ਹੀ ਨਹੀਂ।
ਆਪਦਾ ਆਪਦਾ ਘਰ ਕੱਚਾ ਪਿਆ, ਉਹਨੇ ਆਪਦਾ ਨਹੀਂ ਬਣਾਇਆ, ਆਪਦੀ ਜੇਬ ਦੇ ਵਿੱਚੋਂ ਲਾਏ ਆ, ਉਹਨੇ ਲਾਏ ਆ ਬਾਈ ਸੁਖਵਿੰਦਰ ਸਿੰਘ ਕਲਕੱਤੇ ਨੇ।
ਡੱਕਾ ਕੋਲ ਪੈਸੇ ਲਾਏ ਹੋਏ ਆਪਦੇ ਘਰੋਂ, ਕਿਹੜਾ ਘਰੋਂ ਲਾ ਦੂ ਪੈਸੇ ਬਾਈ ਸਰਪੰਚ?
ਕਿਸੇ ਵੀਰ ਨੇ ਆਪਦੇ ਕੋਲੋਂ ਨਹੀਂ ਕੋਈ ਲਾ ਸਕਿਆ। ਅਗਲਾ ਹਰ ਇੱਕ ਚੀਜ਼ ਪਹਿਲਾਂ ਆਪਦੀ ਬਣਾਉਂਦਾ, ਇਹ ਵੀਰ ਨੇ ਕਦੇ ਸੋਚਿਆ ਨਹੀਂ ਸੀ ਵੀ ਮੈਂ ਆਪਦਾ ਬਣਾਵਾਂ।
ਸੋਚਿਆ ਹੀ ਨਹੀਂ ਕੋਈ ਵਿਆਹ।